ਕਈ ਦੋਸਤਾਂ ਦਾ ਇਹ ਸਵਾਲ ਹੁੰਦਾ ਹੈ ਕਿ ਵਕੀਲ ਸਾਹਿਬ, ਸੱਚ ਦੱਸ ਦਿਓ ਜੀ, ਸਾਡਾ ਕੇਸ ਕਿੰਨਾ ਕੁ ਟਾਈਮ ਚੱਲੂ, ਕਿੰਨਾ ਕੁ ਲੰਮਾ ਚੱਲੂ? ਅਸੀਂ ਗੱਲ ਕਰ ਰਹੇ ਹਾਂ criminal case ਦੀ। ਜਦੋਂ ਕੋਈ ਐਫ ਆਈ ਆਰ, ਪਰਚਾ, ਮੁਕੱਦਮਾ ਦਰਜ ਹੋ ਜਾਂਦਾ ਹੈ ਤਾਂ ਬਹੁਤ ਸਾਰੇ ਦੋਸਤ ਇਹ ਪੁੱਛਦੇ ਨੇ ਕਿ ਹੁਣ ਕਿੰਨਾ ਕੁ ਟਾਈਮ ਲੱਗ ਜੂਗਾ ਜੀ, ਸਾਡਾ ਕੇਸ ਕਿੰਨਾ ਕੁ ਲੰਮਾ ਚੱਲੂਗਾ? ਇਹ ਸਵਾਲ ਇੱਕ ਸਵਾਲ ਨਹੀਂ ਹੁੰਦਾ, ਇਸ ਸਵਾਲ ਦੇ ਨਾਲ ਨੀਂਦ ਜੁੜੀ ਹੋਈ ਹੁੰਦੀ ਹੈ, ਨੌਕਰੀ ਜੁੜੀ ਹੋਈ ਹੁੰਦੀ ਹੈ, ਪਰਿਵਾਰ ਦੀ ਇੱਜ਼ਤ ਜੁੜੀ ਹੋਈ ਹੁੰਦੀ ਹੈ, ਹੋਰ ਬਥੇਰਾ ਕੁਝ ਜੁੜਿਆ ਹੋਇਆ ਹੁੰਦਾ ਹੈ। ਪਰ ਅਫਸੋਸ ਹੈ ਕਿ ਇਸ ਸਵਾਲ ਦਾ ਸਾਫ਼ ਜਵਾਬ ਨਾ ਤਾਂ ਐਫ ਆਈ ਆਰ ਦੇ ਵਿੱਚ ਲਿਖਿਆ ਹੋਇਆ ਹੁੰਦਾ ਹੈ ਤੇ ਨਾ ਹੀ ਕਿਸੇ ਹੋਰ ਡਾਕੂਮੈਂਟ ਦੇ ਵਿੱਚ, ਨਾ ਹੀ ਚਾਰਜ ਸ਼ੀਟ ਦੇ ਵਿੱਚ, ਕਿਤੇ ਵੀ ਨਹੀਂ ਲਿਖਿਆ ਹੁੰਦਾ। ਤੇ ਅੱਜ ਅਸੀਂ ਗੱਲ ਕਰਾਂਗੇ ਕਿ ਅਸਲ ਹਕੀਕਤ ਕੀ ਹੈ, ਸੱਚਾਈ ਕੀ ਹੈ। ਐਫ ਆਈ ਆਰ ਹੋ ਜਾਂਦੀ ਹੈ, ਕੇਸ ਦੀ ਸ਼ੁਰੂਆਤ ਹੋ ਜਾਂਦੀ ਹੈ। ਹਰੇਕ criminal case ਦੀ ਸ਼ੁਰੂਆਤ ਹੈ ਜਿਹੜੀ ਉਹ ਐਫ ਆਈ ਆਰ ਦੇ ਨਾਲ ਹੁੰਦੀ ਹੈ, ਜਾਂ ਕਈ ਵਾਰੀ ਕੰਪਲੇਂਟ ਕੇਸ ਵੀ ਹੁੰਦੇ ਨੇ। ਇੱਕ ਐਫ ਆਈ ਆਰ ਜੋ ਕਈ ਵਾਰ ਇੱਕ ਦਿਨ ਦੇ ਵਿੱਚ ਦਰਜ ਹੋ ਜਾਂਦੀ ਹੈ ਜਾਂ ਕੁਝ ਕੁ ਟਾਈਮ ਦੇ ਵਿੱਚ, ਕੁਝ ਕੁ ਘੰਟਿਆਂ ਦੇ ਵਿੱਚ, ਮਿੰਟਾਂ ਦੇ ਵਿੱਚ ਵੀ ਦਰਜ ਹੋ ਜਾਂਦੀ ਹੈ, ਪਰ ਕਈ ਵਾਰ ਇਨਕੁਆਇਰੀ ਦੇ ਨਾਂ ਤੇ ਹਫ਼ਤੇ ਲੰਘ ਜਾਂਦੇ ਨੇ, ਮਹੀਨੇ ਲੰਘ ਜਾਂਦੇ ਨੇ। ਐਫ ਆਈ ਆਰ ਦਰਜ ਹੋਣ ਦੇ ਨਾਲ ਹੀ ਬੰਦੇ ਦੀ ਜ਼ਿੰਦਗੀ ਦੀ ਘੜੀ ਚੱਲ ਪੈਂਦੀ ਹੈ। ਆਮ ਤੌਰ ਤੇ ਐਫ ਆਈ ਆਰ ਦਾ ਜਿਹੜਾ ਸਮਾਂ ਹੈ, ਜਿਹੜਾ ਟਾਈਮ ਹੈ, ਉਹ ਇੱਕ ਦਿਨ ਤੋਂ ਲੈ ਕੇ ਇੱਕ ਮਹੀਨੇ ਤੱਕ ਵੀ ਹੋ ਸਕਦਾ ਹੈ। ਜਦੋਂ ਅਸੀਂ ਗੱਲ ਕਰ ਰਹੇ ਹਾਂ ਇਨਕੁਆਇਰੀ ਦੀ ਕਿ ਇਨਕੁਆਇਰੀ ਹੋਣ ਤੋਂ ਬਾਅਦ ਹੀ ਐਫ ਆਈ ਆਰ ਦਰਜ ਹੋਊਗੀ। ਜਦੋਂ ਐਫ ਆਈ ਆਰ ਦਰਜ ਹੋ ਜਾਂਦੀ ਹੈ, ਫਿਰ ਅਗਲਾ ਪੜਾਅ ਆ ਜਾਂਦਾ ਹੈ Investigation ਦਾ। ਸਭ ਤੋਂ ਵੱਧ ਦਬਾਅ ਵਾਲਾ ਪੜਾਅ ਹੈ, ਸਟੇਜ ਹੈ। ਐਫ ਆਈ ਆਰ ਤੋਂ ਬਾਅਦ ਇਹ ਆਉਂਦਾ ਹੈ Investigation ਦਾ ਜਿਹੜਾ ਦੌਰ ਹੈ। ਇਹ ਉਹ ਸਮਾਂ ਹੁੰਦਾ ਹੈ ਜਦੋਂ ਕਾਨੂੰਨ ਤੋਂ ਵੱਧ ਬੰਦੇ ਦਾ ਸਬਰ ਦਾ ਟੈਸਟ ਹੁੰਦਾ ਹੈਗਾ। ਪੁਲਿਸ ਬਿਆਨ ਲੈਂਦੀ ਹੈ, ਐਵੀਡੈਂਸ ਇਕੱਠਾ ਹੁੰਦਾ ਹੈ, ਕਦੇ ਅਰੈਸਟ ਹੁੰਦੀ ਹੈ, ਕਦੇ ਬੇਲ ਹੁੰਦੀ ਹੈ, ਕਦੇ ਜੇਲ੍ਹ ਹੁੰਦੀ ਹੈ, ਸਾਰਾ ਕੁਝ ਚੱਲਦਾ ਹੈਗਾ। ਜਿਹੜੇ ਨਵੇਂ ਕਾਨੂੰਨ ਨੇ ਆਪਣੇ ਹੁਣ ਪਿੱਛੇ ਜੇ ਆਏ ਸੀਗੇ, ਜਿਵੇਂ B N S, B N S S ਅਤੇ ਉਸ ਇੱਕ ਆਪਣਾ ਬੀ ਐਸ ਏ ਆਇਆ ਸੀਗਾ, ਪਹਿਲਾਂ ਸੀਗੇ I P C, C R P C, evidence act, ਅਤੇ ਇਹਨਾਂ ਦੇ ਮੁਤਾਬਕ ਵੀ ਜੇ ਅਸੀਂ ਗੱਲ ਕਰੀਏ ਤਾਂ Investigation ਦੇ ਲਈ ਜਿਵੇਂ ਕਿ ਸੱਠ ਤੋਂ ਲੈ ਕੇ ਨੱਬੇ ਦਿਨਾਂ ਤੱਕ ਦੀ ਗੱਲ ਕੀਤੀ ਗਈ ਹੈ Challan ਪੇਸ਼ ਕਰਨ ਦੀ। ਪਰ ਗਰਾਊਂਡ ਰਿਐਲਿਟੀ ਕੀ ਹੈ, ਸੱਚਾਈ ਕੀ ਹੈ, ਇਹ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ। ਇਹ ਪੜਾਅ ਹੈ ਜਿਹੜਾ ਅਕਸਰ ਆਮ ਤੌਰ ਤੇ ਜੇ ਅਸੀਂ ਦੇਖੀਏ ਤਿੰਨ ਮਹੀਨਿਆਂ ਤੋਂ ਲੈ ਕੇ ਇੱਕ ਸਾਲ ਤੱਕ ਵੀ ਚਲਾ ਜਾਂਦਾ ਹੈ। ਕਈ ਕੇਸਾਂ ਵਿੱਚ ਤਾਂ ਬਹੁਤ ਹੀ ਜ਼ਿਆਦਾ ਸਮਾਂ ਲੱਗ ਜਾਂਦਾ ਹੈ। ਇੱਥੇ ਹੀ ਜ਼ਿਆਦਾਤਰ ਕੇਸ ਨੇ ਜਿਹੜੇ ਉਹ ਲਟਕਣੇ ਸ਼ੁਰੂ ਹੋ ਜਾਂਦੇ ਨੇ।
Challan, ਉਸ ਤੋਂ ਬਾਅਦ ਹੁੰਦਾ Challan. Investigation ਤੋਂ ਬਾਅਦ ਜਦੋਂ Investigation ਕੰਪਲੀਟ ਹੋ ਜਾਂਦੀ ਹੈ, ਫਿਰ Challan ਦੀ ਵਾਰੀ ਆਉਂਦੀ ਹੈ। ਉਮੀਦ ਦਾ ਝੂਠਾ ਅਹਿਸਾਸ। ਜਦੋਂ ਪੁਲਿਸ Challan ਜਾਂ ਜਿਹਨੂੰ ਅਸੀਂ ਚਾਰਜ ਸ਼ੀਟ ਕਹਿ ਦਿੰਦੇ ਹਾਂ, ਉਹ ਕੋਰਟ ਦੇ ਵਿੱਚ, ਅਦਾਲਤ ਦੇ ਵਿੱਚ ਪੇਸ਼ ਕਰਦੀ ਹੈ, ਪੁਲਿਸ ਦੀ ਡਿਊਟੀ ਹੁੰਦੀ ਹੈ, ਤਾਂ ਬਹੁਤ ਸਾਰੇ ਲੋਕ ਇਹ ਸੋਚਦੇ ਨੇ ਕਿ ਹੁਣ ਤਾਂ ਕੇਸ ਖਤਮ ਹੋਣ ਵਾਲਾ ਹੈ। ਪਰ ਸੱਚ ਇਹ ਹੈ ਕਿ ਇਹ ਖਾਤਮਾ ਨਹੀਂ, ਇਹ ਸਿਰਫ ਇੱਕ ਅਗਲਾ ਪੜਾਅ ਹੁੰਦਾ ਹੈ, ਅਗਲੀ ਸਟੇਜ ਹੁੰਦੀ ਹੈ ਕੇਸ ਦੀ। Challan ਪੇਸ਼ ਹੋਣ ਦੇ ਵਿੱਚ ਅਸੀਂ ਕਈ ਵਾਰੀ ਦੇਖਦੇ ਹਾਂ ਕਿ ਛੇ ਮਹੀਨੇ ਵੀ ਲੱਗ ਜਾਂਦੇ ਨੇ, ਸਾਲ ਤੱਕ ਵੀ ਲੱਗ ਜਾਂਦਾ ਹੈਗਾ। ਤੇ ਇਸ ਤੋਂ ਅਗਲਾ ਜਿਹੜਾ ਸਟੈਪ ਹੈ, ਜਿਹੜੀ ਸਟੇਜ ਹੈ, ਉਹ ਚਾਰਜਸ, ਚਾਰਜ, ਇੱਥੇ ਫੈਸਲਾ ਹੁੰਦਾ ਹੈ ਪਰ ਅਧੂਰਾ ਹੁੰਦਾ ਹੈ। ਇਸ ਪੜਾਅ 'ਚ ਕੋਰਟ ਤੈਅ ਕਰਦੀ ਹੈ ਕਿ ਅਕਿਊਜ਼ਡ ਹੈ ਜਿਹੜਾ, ਜਿਹੜਾ ਦੋਸ਼ੀ ਹੈ, ਉਸ ਤੇ ਦੋਸ਼ ਬਣਦੇ ਨੇ ਜਾਂ ਨਹੀਂ, ਜਿਹਨੂੰ ਅਸੀਂ ਕਹਿ ਦਿੰਦੇ ਹਾਂ ਕਿ ਚਾਰਜ ਫਰੇਮ ਹੋਣੇ ਨੇ। ਕਈ ਵਾਰ ਇੱਥੇ ਹੀ ਕੇਸ ਹੈ ਜਿਹੜਾ ਡਿਸਚਾਰਜ ਹੋ ਜਾਂਦਾ ਹੈ, ਪਰ ਜੇ ਚਾਰਜ ਨੇ ਜਿਹੜੇ ਫਰੇਮ ਹੋ ਜਾਂਦੇ ਨੇ ਤਾਂ ਸਮਝ ਲਓ ਕਿ ਕੇਸ ਹੁਣ ਲੰਮਾ ਚੱਲਣ ਵਾਲਾ ਹੈ। ਇਸ ਪੜਾਅ ਦੇ ਵਿੱਚ, ਇਸ ਸਟੇਜ ਦੇ ਵਿੱਚ ਛੇ ਮਹੀਨੇ ਤੋਂ ਲੈ ਕੇ ਦੋ ਸਾਲ ਤੱਕ ਵੀ ਲੱਗ ਜਾਂਦੇ ਨੇ ਜਾਂ ਇਸ ਤੋਂ ਵੀ ਜ਼ਿਆਦਾ ਲੱਗ ਜਾਂਦੇ ਨੇ। ਇਹ ਜਿਹੜਾ ਪੜਾਅ ਹੈ Trial ਵਾਲਾ, ਇਹ criminal case ਦਾ ਸਭ ਤੋਂ ਲੰਮਾ ਤੇ ਸਭ ਤੋਂ ਥਕਾਉਣ ਵਾਲਾ ਪੜਾਅ ਹੁੰਦਾ ਹੈ। ਵਿਟਨੈਸ ਆਉਂਦੇ ਨੇ, ਕਈ ਵਾਰੀ ਫਿਰ ਆਉਂਦੇ ਨਹੀਂ, ਗਵਾਹੀਆਂ ਹੁੰਦੀਆਂ ਨੇ, ਕਈ ਵਾਰੀ ਕੋਈ ਡਾਕੂਮੈਂਟ ਪਲੇਸ ਔਨ ਰਿਕਾਰਡ ਕਰਨਾ ਹੈ, ਕਈ ਵਾਰੀ ਕੋਈ ਵਿਟਨੈਸ ਹੋਸਟਾਈਲ ਹੋ ਜਾਂਦਾ ਹੈ, ਕਈ ਵਾਰੀ ਕੋਈ ਯਾਦ ਭੁੱਲ ਜਾਂਦਾ ਹੈ, ਇਸ ਤਰ੍ਹਾਂ ਦਾ ਸਾਰਾ ਕੁਝ ਚੱਲਦਾ ਰਹਿੰਦਾ ਹੈ। ਕਈ ਵਾਰੀ ਕੋਈ ਐਡਜਰਨਮੈਂਟ ਲੈ ਲਈ ਕਿਸੇ ਨੇ, ਕਈ ਵਾਰੀ ਕੋਈ ਵਕੀਲਾਂ ਦੀ ਸਟ੍ਰਾਈਕ ਹੋ ਗਈ। ਤੇ ਸਭ ਤੋਂ ਵੱਡੀ ਗੱਲ ਕਿ ਕੋਰਟਸ ਦੇ ਵਿੱਚ, ਅਦਾਲਤਾਂ ਦੇ ਵਿੱਚ ਜਿਹੜੇ ਕੇਸ ਨੇ ਉਹ ਬਹੁਤ ਹੀ ਜ਼ਿਆਦਾ ਨੇ, ਬਹੁਤ ਜ਼ਿਆਦਾ ਪੈਂਡੈਂਸੀ ਹੈ। ਇਹ ਜਿਹੜਾ ਸਾਰਾ ਕੁਝ ਹੈ ਉਹ Trial ਨੂੰ ਹੋਰ ਵੀ ਲੰਮਾ ਕਰ ਦਿੰਦਾ ਹੈਗਾ। ਆਮ ਕੇਸਾਂ ਦੀ ਜੇ ਅਸੀਂ ਗੱਲ ਕਰੀਏ ਤਾਂ Trial ਦੇ ਵਿੱਚ ਲਗਭਗ ਦੋ ਤੋਂ ਲੈ ਕੇ ਤਿੰਨ ਸਾਲ ਲੱਗ ਜਾਂਦੇ ਨੇ, ਪਰ ਜਿਹੜੇ ਸੀਰੀਅਸ ਆਫੈਂਸ ਨੇ, ਕੇਸ ਨੇ ਜਿਹੜੇ, ਉਹਨਾਂ ਦੇ ਵਿੱਚ ਜਿਵੇਂ ਪੰਜ ਸਾਲ, ਸੱਤ ਸਾਲ, ਦਸ ਸਾਲ ਤੱਕ ਵੀ ਲੱਗ ਜਾਂਦੇ ਨੇਗੇ। ਫਿਰ ਉਸ ਤੋਂ ਬਾਅਦ ਆਉਂਦੀ ਹੈ ਵਾਰੀ ਜੱਜਮੈਂਟ ਦੀ, ਫੈਸਲਾ ਜਿਹੜਾ ਹੁੰਦਾ ਹੈਗਾ, ਜਿਸ ਦਾ ਸਾਲਾਂ ਤੋਂ ਇੰਤਜ਼ਾਰ ਹੁੰਦਾ ਹੈ। ਅਖੀਰਕਾਰ ਉਹ ਦਿਨ ਆਉਂਦਾ ਹੈ ਜਦੋਂ ਕੋਰਟ ਫੈਸਲਾ ਸੁਣਾਉਂਦੀ ਹੈ। ਫੈਸਲਾ ਤਾਂ ਇੱਕ ਦਿਨ 'ਚ ਆ ਜਾਂਦਾ ਹੈ, ਪਰ ਉਸ ਦਿਨ ਤੱਕ ਪਹੁੰਚਣ ਦੇ ਲਈ ਸਾਲਾਂ ਦੇ ਸਾਲ ਲੱਗ ਜਾਂਦੇ ਨੇ। ਤੇ ਯਾਦ ਰੱਖਣ ਵਾਲੀ ਗੱਲ ਹੈ ਕਿ ਫਿਰ ਜੇ ਫੈਸਲਾ ਆ ਜਾਂਦਾ ਹੈ, ਫਿਰ ਅੱਗੇ ਅਪੀਲ ਦਲੀਲ ਸ਼ੁਰੂ ਹੋ ਜਾਂਦੀ ਹੈ, ਫਿਰ ਕੇਸ ਦਾ ਜਿਹੜਾ ਸਫ਼ਰ ਹੈ ਦੁਬਾਰਾ ਤੋਂ ਫਿਰ ਸ਼ੁਰੂ ਹੋ ਜਾਂਦਾ ਹੈ। ਤਾਂ ਫਿਰ ਕੁੱਲ ਮਿਲਾ ਕੇ ਜੇ ਅਸੀਂ ਗੱਲ ਕਰੀਏ criminal case ਦੇ ਵਿੱਚ ਕਿੰਨਾ ਟਾਈਮ ਲੱਗਦਾ ਹੈ, ਤਾਂ ਅਸੀਂ ਇੰਨਾ ਕੁ ਕਹਿ ਸਕਦੇ ਹਾਂ ਕਿ ਛੋਟੇ ਜੁਰਮਾਂ ਦੇ ਵਿੱਚ, ਜਿਹੜੇ ਛੋਟੇ criminal case ਨੇ, ਉਹਨਾਂ ਦੇ ਵਿੱਚ ਲਗਭਗ ਇੱਕ ਤੋਂ ਲੈ ਕੇ ਤਿੰਨ ਕੁ ਸਾਲ ਤੱਕ ਲੱਗ ਜਾਂਦੇ ਨੇ। ਇਹ ਇੱਕ ਐਸਟੀਮੇਟ ਹੈ, ਕੋਈ ਪੱਕਾ ਫਾਰਮੂਲਾ ਨਹੀਂ ਹੈਗਾ। ਕਈ ਵਾਰੀ ਵੱਧ ਵੀ ਲੱਗ ਜਾਂਦਾ ਟਾਈਮ। ਜੇ ਅਸੀਂ ਥੋੜ੍ਹਾ ਜਿਹਾ ਉਸ ਤੋਂ ਉੱਪਰਲੇ ਕੇਸਾਂ ਦੀ ਗੱਲ ਕਰੀਏ, ਜਿਵੇਂ ਕਿ ਚਾਰ ਸੌ ਅਠਾਨਵੇਂ ਏ ਵਾਲੇ ਨੇ ਜਾਂ ਡੋਮੈਸਟਿਕ ਵਾਇਲੈਂਸ ਵਰਗੇ ਜਿਹੜੇ ਕੇਸ ਨੇ, ਇਹਨਾਂ 'ਚ ਤਿੰਨ ਤੋਂ ਲੈ ਕੇ ਸੱਤ ਸਾਲ ਤੁਸੀਂ ਇੱਕ ਐਸਟੀਮੇਟ ਜਿਹਾ ਲੈ ਸਕਦੇ ਹੋਗੇ। ਅਤੇ ਜੇ ਅਸੀਂ ਜਿਹੜੇ ਐਨ ਡੀ ਪੀ ਐਸ ਵਾਲੇ ਕੇਸ ਨੇ ਉਹਨਾਂ ਦੀ ਜੇ ਗੱਲ ਕਰੀਏ ਤਾਂ ਉਹਨਾਂ 'ਚ ਪੰਜ ਤੋਂ ਲੈ ਕੇ ਦਸ ਸਾਲ ਤੱਕ ਵੀ ਲੱਗ ਜਾਂਦੇ ਨੇ। ਅਤੇ ਜਿਹੜੇ ਮਰਡਰ ਵਰਗੇ ਸੀਰੀਅਸ ਕੇਸ ਨੇ ਜਿਹੜੇ, ਉਹਨਾਂ 'ਚ ਤਾਂ ਬਹੁਤ ਟਾਈਮ ਲੱਗ ਜਾਂਦਾ, ਦਸ ਤੋਂ ਲੈ ਕੇ ਪੰਦਰਾਂ ਸਾਲ ਤੁਸੀਂ ਲਾ ਕੇ ਚੱਲੋ। ਕੇਸ ਲੰਮਾ ਕਿਉਂ ਚੱਲਦਾ ਹੈ? ਸਵਾਲ ਇਹ ਵੀ ਹੈ। ਕੇਸ ਕਾਨੂੰਨ ਕਰਕੇ ਨਹੀਂ, ਸਿਸਟਮ ਕਰਕੇ ਲੰਮੇ ਚੱਲਦੇ ਨੇ। ਵਿਟਨੈਸ ਨਹੀਂ ਆਉਂਦੇ, ਪੁਲਿਸ ਦੇਰੀ ਕਰਦੀ ਹੈ ਅਤੇ ਜਿਹੜੀਆਂ ਕੋਰਟਸ ਨੇ, ਅਦਾਲਤਾਂ ਨੇ, ਉਹਨਾਂ ਦੇ ਵਿੱਚ ਕੇਸਾਂ ਦਾ ਬਹੁਤ ਹੀ ਜ਼ਿਆਦਾ ਭਾਰ ਹੈ। ਅਤੇ ਇੱਕ ਵੱਡੀ ਗੱਲ ਕਿ ਕਈ ਜਗ੍ਹਾ 'ਤੇ ਤਾਂ ਮਾਤਾ ਦਾ ਮਾਲ ਹੈ, ਕਈ ਜੱਜਸ, ਕਈ ਐਡਵੋਕੇਟਸ, ਬਾਕੀ ਤੁਸੀਂ ਸਾਰੇ ਆਪ ਹੀ ਸਮਝਦਾਰ ਹੋ। ਕੇਸ ਤੇਜ਼ ਕਿਵੇਂ ਹੋ ਸਕਦਾ ਹੈ, ਇਹ ਵੀ ਇੱਕ ਸਵਾਲ ਹੈ। ਇਹਦੇ ਲਈ ਅਸੀਂ ਇਹ ਕਹਿ ਸਕਦੇ ਹਾਂ ਕਿ ਬਿਨਾਂ ਵਜ੍ਹਾ ਕੋਈ ਐਡਜਰਨਮੈਂਟ ਨਾ ਲਈ ਜਾਵੇ, ਜੇ ਕੋਈ ਦੂਜੀ ਪਾਰਟੀ ਲੈਂਦੀ ਹੈ ਤਾਂ ਉਹਦਾ ਵਿਰੋਧ ਕੀਤਾ ਜਾਵੇ। ਰੈਗੂਲਰ ਅਪੀਅਰੈਂਸ ਹੋਣੀ ਚਾਹੀਦੀ ਹੈ। ਜਿਵੇਂ ਕਈ ਵਾਰੀ ਕਈ ਵਿਟਨੈਸ ਨਹੀਂ ਆਉਂਦੇ, ਕਈ ਵਾਰੀ ਕੋਈ ਜਿਹੜੇ ਪਾਰਟੀਜ਼ ਨੇ ਉਹ ਨਹੀਂ ਆਉਂਦੀਆਂ, ਇੱਦਾਂ ਨਾ ਹੋਵੇ ਤਾਂ ਕੇਸ ਹੈ ਜਿਹੜਾ ਉਹ ਛੇਤੀ ਨਿਬੜ ਸਕਦਾ ਹੈ। ਅਤੇ ਜਿੱਥੇ ਕਾਨੂੰਨੀ ਤੌਰ 'ਤੇ ਸੰਭਵ ਹੋਵੇ ਤਾਂ ਕੰਪਰੋਮਾਈਜ਼ ਹੈ ਜਿਹੜਾ ਜਿਹੜਾ ਸਮਝੌਤਾ ਹੈ, ਉਸ ਦਾ ਰਾਹ ਵੀ ਅਪਣਾਇਆ ਜਾ ਸਕਦਾ ਹੈ, ਕੋਈ ਸੈਟਲਮੈਂਟ ਵਗੈਰਾ ਕੀਤੀ ਜਾ ਸਕਦੀ ਹੈ। ਅਤੇ ਜਿਹੜਾ ਅਖੀਰਲਾ ਸੱਚ ਹੈ ਉਹ ਇਹ ਹੈ, supreme court ਨੇ ਵੀ ਬਹੁਤ ਵਾਰੀ ਕਿਹਾ ਹੈ, justice delayed is justice denied. ਪਰ ਜਦ ਤੱਕ ਸਿਸਟਮ ਐਸਾ ਹੈ ਉਦੋਂ ਤੱਕ ਸਬਰ, ਸਹੀ ਸਲਾਹ ਅਤੇ ਕਾਨੂੰਨ ਦੀ ਸਮਝ ਹੀ ਸਭ ਤੋਂ ਵੱਡੀ ਤਾਕਤ ਹੈ। ਤੇ ਦੋਸਤੋ, ਇਹ ਤਾਂ ਹੈਗੀ ਸੀ ਇੱਕ ਵੀਡੀਓ ਕਿ criminal case ਕਿੰਨਾ ਕੁ ਲੰਮਾ ਚੱਲਦਾ ਹੈ, ਕਿੰਨਾ ਕੁ ਟਾਈਮ ਲੱਗ ਜਾਂਦਾ ਹੈ, ਕਿਉਂਕਿ ਕਈ ਵਾਰੀ ਕਈ ਦੋਸਤਾਂ ਦਾ ਇਹ ਸਵਾਲ ਹੁੰਦਾ ਹੈ। ਤੇ ਜੇ ਤੁਹਾਨੂੰ ਇਹ ਵੀਡੀਓ ਫਾਇਦੇਮੰਦ ਲੱਗੀ ਹੈ ਤਾਂ ਤੁਸੀਂ ਇਸ ਵੀਡੀਓ ਨੂੰ ਲਾਈਕ ਕਰ ਸਕਦੇ ਹੋ, ਸ਼ੇਅਰ ਕਰ ਸਕਦੇ ਹੋ ਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਆਪਣੇ YouTube channel ਨੂੰ ਤੁਸੀਂ ਸਬਸਕ੍ਰਾਈਬ ਵੀ ਕਰ ਸਕਦੇ ਹੋ ਤੇ ਕਮੈਂਟ ਕਰਕੇ ਵੀ ਜਰੂਰ ਦੱਸਿਓ ਜੀ ਵੀਡੀਓ ਦਾ ਫਾਇਦਾ ਹੋਇਆ ਜਾਂ ਨਹੀਂ। ਤੇ ਇਹ ਤਾਂ ਹੈਗੀ ਸੀ ਦੋਸਤੋ ਵੀਡੀਓ, ਇੰਨੀਆਂ ਕੁ ਬੇਨਤੀਆਂ ਸੀ। ਸਾਰੇ ਯਾਰਾਂ ਦੋਸਤਾਂ ਮਿੱਤਰਾਂ ਦਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ ਜੀ।